ਅੰਮ੍ਰਿਤਸਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ ਨੇ। ਤਾਜ਼ਾ ਹੀ ਮਾਮਲਾ ਅੰਮ੍ਰਿਤਸਰ ਦੇ ਕਰਮੋ ਡੇਅਰੀ ਨੇੜੇ ਟੈਲੀਫੋਨ ਐਕਸਚੇਂਜ ਦੇ ਵਿੱਚੋਂ ਚੋਰਾਂ ਵੱਲੋਂ ਏਸੀ ਦੀਆਂ ਤਾਰਾਂ ਅਤੇ ਪੈਪਾਂ ਚੋਰੀ ਕਰਕੇ ਲੈ ਗਏ ਨੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਕਰਮੋ ਡੇਅਰੀ ਟੈਲੀਫੋਨ ਐਕਸਚੇਂਜ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਬਰਸਾਤ ਹੋਣ ਕਾਰਨ ਦੁਕਾਨਦਾਰਾਂ ਵੱਲੋਂ ਜਿਹੜੇ ਏਸੀ ਬੰਦ ਰੱਖੇ ਸੀ। ਜਦੋਂ 2 ਦਿਨ ਬਾਅਦ ਏਸੀ ਚਲਾਇਆ ਤਾਂ ਪਤਾ ਲੱਗਾ ਕਿ ਚੋਰਾਂ ਵੱਲੋਂ ਏਸੀ ਦੀਆਂ ਤਾਰਾਂ ਅਤੇ ਪੈਪਾਂ ਚੋਰੀ ਕਰਕੇ ਲੈ ਗਏ ਨੇ। ਦੁਕਾਨਦਾਰਾਂ ਨੇ ਦੱਸਿਆ ਕਿ ਅੰਮ੍ਰਿਤਸਰ ਦਾ ਇਹ ਮਸ਼ਹੂਰ ਚੌਂਕ ਹੈ, ਜਿੱਥੇ ਹੀ ਸੈਲਾਨੀ ਜਿਹੜੇ ਬਾਹਰੋਂ ਆਉਂਦੇ ਨੇ, ਕਰੀਬ 12, 1, 1:30 ਇੱਥੇ ਵੱਜ ਜਾਂਦਾ, ਲੇਕਿਨ ਚੋਰਾਂ ਵੱਲੋਂ ਜਿਹੜਾ ਮੀਂਹ ਦਾ ਫਾਇਦਾ ਚੁੱਕਦੇ ਹੋਏ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉੱਥੇ ਹੀ ਕਰਮੋ ਡੇਅਰੀ ਦੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਉੱਥੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਸਾਨੂੰ ਦੁਕਾਨਦਾਰਾਂ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ ਕਿ ਚੋਰਾਂ ਵੱਲੋਂ ਸਾਡੇ ਏਸੀ ਦੀਆਂ ਪਾਈਪਾਂ ਅਤੇ ਤਾਰਾਂ ਜਿਹੜੀਆਂ ਚੋਰੀ ਕਰਕੇ ਲੈ ਗਏ ਨੇ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਹੋਇਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਨੁਕਸਾਨ ਹੋਇਆ। ਪਾਈਪਾਂ ਵੀ ਦੋ ਦੋ ਮੰਜ਼ਿਲਾਂ ਉੱਤੇ ਚੜ੍ਹ ਕੇ ਉਹਨਾਂ ਨੇ ਕੱਟੀਆਂ ਨੇ, ਕਾਪਰ ਦੀਆਂ ਪਾਈਪਾਂ, ਵਾਇਰਿੰਗ ਕੱਟੀ ਹੈ, ਸਭ ਕੁਝ ਨਾਲ ਲੈ ਗਏ ਨੇ ਜੀ। ਸਾਰਾ ਦਿਨ ਇੱਥੇ ਅਸੀਂ ਬਹਿੰਦੇ ਹਾਂ, ਡਿਊਟੀ ਦਿੰਦੇ ਹਾਂ, ਰਾਤ ਦੀ ਡਿਊਟੀ ਵੀ ਹੁਣ ਸਾਨੂੰ ਅਸੀਂ ਆਪ ਦਈਏ। ਸਾਨੂੰ ਇਹ ਦੱਸੋ ਵੀ ਪ੍ਰਸ਼ਾਸਨ ਕਿੱਥੇ ਹੈਗਾ? ਜੇ ਸਾਡੀਆਂ ਇੱਦਾਂ ਹੀ ਦੁਕਾਨਾਂ ਤੇ ਲੁੱਟਾਂ ਖੋਹਾਂ ਚੋਰੀਆਂ ਹੋਣੀਆਂ ਨੇ ਤੇ ਅਸੀਂ ਕਿਹਦੇ ਸਹਾਰੇ ਹੈਗੇ? ਉਹ ਲੱਗੀ ਹੈ, ਇਹਦੀ ਨਿਕਲੀ ਹੈ, ਇਹ ਦੋ ਦੀ ਨਿਕਲੀ ਹੈ। ਦੇਖੋ, ਇਹ ਠੀਕ ਹੈ। ਨਾ, ਨਾ, ਕੋਈ ਲੰਘਾ ਹੀ ਨਹੀਂ। ਜੋ ਸਾਹਮਣੇ ਤੁਹਾਡੇ ਨਜ਼ਰ ਆਉਂਦਾ ਪਿਆ। ਡਿਓੜੀ ਟੈਲੀਫੋਨ ਐਸੋਸੀਏਸ਼ਨ ਦਾ। ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨ ਤੋਂ ਬਰਸਾਤ ਚੱਲ ਰਹੀ ਸੀ ਤੇ ਦੁਕਾਨਦਾਰਾਂ ਨੇ ਆਪੋ ਆਪਣੇ ਏਸੀ ਬੰਦ ਕੀਤੇ ਹੋਏ ਸੀ, ਮੌਸਮ ਠੀਕ ਸੀ। ਜਦੋਂ ਬਰਸਾਤ ਹਟੀ, ਕੱਲ੍ਹ ਏਸੀ ਇਹਨਾਂ ਨੇ ਔਨ ਕੀਤੇ, ਪਰ ਏਸੀ ਦੇ ਆਊਟਡੋਰ ਯੂਨਿਟ ਚੁੱਕੇ ਜਾਣ ਲੱਗ ਪਏ। ਅਸੀਂ ਕਿੱਥੇ ਜਾਵਾਂਗੇ?
ਇਹ ਕਿਹੜਾ ਇਲਾਕਾ ਹੈ ਜੀ?
ਇਹ ਜੀ ਕਰਮੋ ਡਿਓੜੀ ਨੀਅਰ ਟੈਲੀਫੋਨ ਐਕਸਚੇਂਜ ਇਲਾਕਾ ਪੈਂਦਾ ਜੀ।
ਪਹਿਲਾਂ ਵੀ ਚੋਰੀਆਂ ਹੋਈਆਂ ਹੈ?
ਪਹਿਲਾਂ ਦੇਖੋ ਜੀ, ਸਾਈਕਲਾਂ, ਸਕੂਟਰ ਦੇ ਤਾਂ ਚਲੋ ਹੁੰਦੀਆਂ ਸੀ ਚੋਰੀਆਂ, ਪਰ ਐਦਾਂ ਦਾ ਕੰਮ ਪਹਿਲੀ ਵਾਰੀ ਹੋਇਆ ਜਿਹੜਾ ਦੋ ਦੋ ਮੰਜ਼ਿਲ ਚੜ੍ਹ ਕੇ ਉੱਤੋਂ ਪਾਈਪਾਂ ਕੱਟ ਕੇ ਲੈ ਗਏ ਨੇ। ਇਹੋ ਜਿਹਾ ਕੰਮ ਪਹਿਲੀ ਵਾਰੀ ਹੋਇਆ ਜੀ।
ਕੋਈ ਵੀਡੀਓ, ਸੀਸੀਟੀਵੀ?
ਸੀਸੀਟੀਵੀ ਵੀਡੀਓ ਦੁਕਾਨਦਾਰਾਂ ਦੇ ਆਪਣੇ ਪਰਸਨਲ ਕੈਮਰੇ ਨੇ, ਕਿਸੇ ਕੋਲ ਨਹੀਂ ਹੈਗੀ। ਇੱਕ ਕੈਮਰਾ ਸਾਹਮਣੇ ਸਰਕਾਰੀ ਲੱਗਾ, ਦੇਖੋ ਜੇ ਉਹਨਾਂ ਕੋਲ ਹੋਵੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਕੰਪਲੇਨ ਦੱਸੀ ਪੁਲਿਸ ਨੂੰ?
ਕੰਪਲੇਂਟ ਜੀ ਮੈਂ ਕੱਲ੍ਹ ਵੀ ਗਿਆ ਵਾਂ, ਸੀਐਮ ਸਾਹਿਬ ਦੇ ਆਉਣ ਕਰਕੇ ਸਾਰੇ ਉੱਥੇ ਬਿਜ਼ੀ ਸੀ, ਸਾਹਿਬ ਵੀ, ਐਸਐਚਓ ਸਾਹਿਬ ਵੀ ਬਿਜ਼ੀ ਸੀ। ਮੈਂ ਦੋ ਵਾਰੀ ਕੱਲ੍ਹ ਗਿਆ ਵਾਂ ਤੇ ਮਿਲੇ ਨਹੀਂ। ਹੁਣ ਫੇਰ ਅਸੀਂ ਚੱਲੇ ਹਾਂ ਇਕੱਠੇ ਹੋ ਕੇ ਜੀ।
ਕਾਫੀ ਭੀੜ ਭਰਾ ਇਲਾਕਾ ਵਾ, ਸ਼ਹਿਰੀ ਇਲਾਕਾ ਵਾ, ਤਾਂ ਵੀ ਇਹ ਸ਼ਰੇਆਮ ਚੋਰੀ।
ਮੈਂ ਤੇ ਉਹੀ ਗੱਲ ਤੇ ਹੈਰਾਨ ਆ, ਭੀੜ ਭਰਿਆ ਇਲਾਕਾ ਔਰ ਨਾ ਜਾਣ ਵਾਲਾ ਇਲਾਕਾ ਹੈ ਸ਼ਹਿਰ ਦੇ ਗਿਣੇ ਚ। ਜੇ ਇਹਨਾਂ ਇਲਾਕਿਆਂ ਦਾ ਇਹ ਹਾਲ ਹੋਏਗਾ ਤੇ ਬਾਕੀ ਇਲਾਕਿਆਂ ਦਾ ਕੀ ਬਣੇਗਾ? ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਕੀ ਕਰਦਾ ਪਿਆ।
ਕਿੰਨਾ ਨੁਕਸਾਨ ਹੋ ਗਿਆ ਹੁੰਦਾ?
ਤਕਰੀਬਨ ਤਕਰੀਬਨ 2 ਤੋਂ ਉੱਪਰ ਲੱਖ ਦਾ ਸਾਰਾ ਨੁਕਸਾਨ ਹੋਇਆ।
ਕੀ ਚਾਹੁੰਦੇ ਹੋ ਆਪਾਂ?
ਅਸੀਂ ਇਹੀ ਚਾਹੁੰਦੇ ਹਾਂ ਜੀ, ਇੱਥੇ ਕੋਈ ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ, ਕੋਈ ਗਸ਼ਤ ਦਿੱਤੀ ਜਾਵੇ ਰਾਤ ਨੂੰ। ਅਸੀਂ ਕਿ ਰਾਤ ਨੂੰ ਵੀ ਅਸੀਂ ਆਪ ਬਹਿ ਕੇ ਇੱਥੇ ਡਿਊਟੀਆਂ ਤੇ ਲੱਗੀ ਜੀ। ਹੁਣ ਅਸੀਂ ਤੇ ਰੱਬ ਆਸਰੇ ਹਾਂ ਜੀ।
ਅਸੀਂ ਤਾਂ ਰੱਬ ਆਸਰੇ ਹਾਂ ਜੀ।
ਆਮ ਇਨਸਾਨ ਤਾਂ ਰੱਬ
ਆਮ ਇਨਸਾਨ ਜੋ ਹੈ ਉਹ ਰੱਬ ਆਸਰੇ। ਸਾਰਾ ਦਿਨ ਅਸੀਂ ਦੁਕਾਨਾਂ ਤੇ ਮਿਹਨਤਾਂ ਕਰਦੇ ਹਾਂ, ਰਾਤੀ ਜਾਣ ਲੱਗਿਆ ਅਸੀਂ ਹੁਣ ਕੀ ਅਸੀਂ ਸਾਰੇ ਬਹਿ ਕੇ ਦੁਕਾਨਾਂ ਕੇ ਮਤਲਬ ਧਰਨੇ ਲਾ ਕੇ ਬੈਠੀਏ?
ਪਰ ਕੀ ਲੱਗਦਾ ਨਹੀਂ ਵੀ ਜੇਕਰ ਭੀੜ ਭਾੜ ਇਲਾਕੇ 'ਚ ਇਸ ਤਰ੍ਹਾਂ ਦੇ ਹਾਲਾਤ ਨੇ, ਆਮ ਪਿੰਡਾਂ 'ਚ ਤਾਂ ਹੋਰ ਇਲਾਕੇ ਕੀ ਹਾਲਾਤ?
ਬਿਲਕੁਲ, ਸਭ ਤੋਂ ਮੇਨ ਇਲਾਕੇ ਤੇ ਇਹੀ ਨੇ ਜੀ। ਜੇ ਇਹਨਾਂ 'ਚ ਇਹ ਹਾਲਾਤ ਨੇ ਤੇ ਬਾਕੀ ਪਿੰਡਾਂ ਤੇ ਹੋਰ ਦੂਜੇ ਇਲਾਕੇ 'ਚ ਕੀ ਹੋਏਗਾ? ਇਹ ਗਿਣੇ ਇਲਾਕੇ ਨੇ, ਟੈਲੀਫੋਨ ਐਕਸਚੇਂਜ, ਕਟਰਾ ਜੈਮਲ ਸਿੰਘ ਹਾਲ ਬਾਜ਼ਾਰ, ਇਹ ਸਾਰੇ ਦਰਬਾਰ ਸਾਹਿਬ ਦੇ ਨਾਲ ਲੱਗਦੇ ਇਲਾਕੇ ਨੇ।
ਲੱਗਦਾ ਨਹੀਂ ਟੂਰਿਸਟ ਇੱਥੇ ਸਭ ਤੋਂ ਵੱਧ ਲੰਘਦਾ ਵਾ, ਰਾਤ ਬਰਾਤੇ ਆਉਂਦਾ ਇੱਥੇ?
ਟੂਰਿਸਟ ਲੰਘਦਾ, ਸੋ ਮੈਂ ਤਾਂ ਉਹੀ ਗੱਲ ਕਰਦਾ ਵੀ ਇੰਨੇ ਖੁੱਲੇ ਆਮ ਪੌੜੀਆਂ ਲਾ ਕੇ ਦੋ ਦੋ ਮੰਜ਼ਿਲਾਂ ਚੜ੍ਹ ਕੇ ਜੇ ਪਾਈਪਾਂ ਲਾ ਰਹੇ ਹੈ ਤੇ ਕਿੰਨੀ ਕੁ ਹਿੰਮਤ ਹੋਏਗੀ ਉਹਨਾਂ ਨੂੰ ਤੇ ਕਿੰਨਾ ਕੁ ਉਹਨਾਂ ਨੂੰ ਪਤਾ ਹੋਏਗਾ ਵੀ ਇੱਥੇ ਕੋਈ ਪੁਲਿਸ ਵਾਲੇ ਜਾਂ ਕੋਈ ਗਸ਼ਤ ਨਹੀਂ ਹੈਗੀ।
ਕੀ ਲੱਗਦਾ ਇਕੱਲੇ ਬੰਦੇ ਕੰਮ ਨਹੀਂ, ਗੈਂਗ ਦਾ ਕੰਮ ਹੈ?
ਨਹੀਂ, ਗੈਂਗ ਦੇ ਕੰਮ ਹੈ, ਇਕੱਲੇ ਬੰਦੇ ਦਾ ਕੰਮ ਹੋ ਹੀ ਨਹੀਂ ਸਕਦਾ। ਐਟ ਏ ਟਾਈਮ 8-10 ਦੁਕਾਨਾਂ ਦੇ ਉੱਤੋਂ ਤੁਸੀਂ ਪਾਈਪਾਂ ਲਾਣੀਆਂ, ਵਾਇਰਿੰਗ ਲਾਣੀ, ਸਭ ਕੁਝ ਕਰਨਾ, ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ। ਇਹ ਪ੍ਰੋਪਰ ਗੈਂਗ ਦਾ ਕੰਮ ਹੈ।
ਕੋਈ ਸਿਕਿਉਰਿਟੀ ਗਾਰਡ ਰੱਖੇ ਗਏ ਇੱਥੇ?
ਇੱਥੇ ਇੱਕ ਆਪਣਾ ਸਾਡਾ ਆਰਜੀ ਉਹ ਹੈਗਾ ਚੌਕੀਦਾਰ, ਉਹ ਵੀ ਮਤਲਬ ਨਾ ਮਾਤਰ ਹੀ ਹੈ ਜੀ। ਉਹਨੂੰ ਆਮ ਚੌਕੀਦਾਰ ਜਿਵੇਂ ਹੁੰਦਾ, ਹੁਣ ਅਸੀਂ ਕੀ ਕਰ ਸਕਦੇ ਹਾਂ? ਜਿਹੜਾ 100-100 200-200 ਰੁਪਏ ਲੈ ਕੇ ਤੇ ਉਹ ਮਤਲਬ ਕਿੰਨੀ ਕੁ ਚੌਕੀਦਾਰੀ ਉਹ ਕਰੇਗਾ? ਸਾਨੂੰ ਤੇ ਉਮੀਦ ਪ੍ਰਸ਼ਾਸਨ ਕੋਲ ਹੈਗੀ ਜੀ, ਚੌਕੀਦਾਰਾ ਅਸੀਂ ਆਪ ਥੋੜ੍ਹੀ ਕਰ ਸਕਦੇ ਹਾਂ।
2 ਤੋਂ 2.5 ਘੰਟੇ ਲੱਗੇ ਹੋਣੇ ਆ ਉਤਾਰਨ।
ਬਿਲਕੁਲ ਲੱਗੇ ਹੋਣੇ ਜੀ। ਇਹ ਪਾਈਪਾਂ ਕੱਟੀਆਂ ਨੇ, ਵਾਇਰਿੰਗ ਕੱਟੀ ਹੈ, ਗੈਸਾਂ ਨਿਕਲੀਆਂ ਲੋਕਾਂ ਦੀਆਂ। 15-15, 20-20 ਹਜ਼ਾਰ ਰੁਪਏ ਪਰ ਦੁਕਾਨਦਾਰ ਦਾ ਆਪਣਾ ਨੁਕਸਾਨ ਹੋਇਆ ਹੈ। ਬੜਾ ਬੜਾ ਵੱਡਾ ਕੰਮ ਹੋਇਆ ਜੀ।
ਲੱਗਦਾ ਕਿ ਉਹ ਸਾਰੇ ਦੁਕਾਨਦਾਰਾਂ ਨੂੰ ਕੈਮਰੇ ਲਾਉਣੇ ਚਾਹੀਦੇ ਬਾਹਰ ਹੁਣ?
ਕੈਮਰੇ ਬਾਹਰ ਤੇ ਹੁਣ ਇਹਦੇ ਦੋ ਪੰਗੇ ਜੀ। ਕੈਮਰੇ ਬਾਹਰ ਦੁਕਾਨਾਂ ਦੇ ਅੰਦਰ ਤੇ ਲੱਗੇ ਨੇ, ਬਾਹਰ ਕੈਮਰੇ ਲਵਾਉਣ ਵਾਸਤੇ ਉਹਨੂੰ ਅੰਦਰੋਂ ਮੇਨ ਔਨ ਕਰਕੇ ਜਾਣਾ ਪੈਂਦਾ, ਉਹ ਵੀ ਰਿਸਕ ਦਾ ਕੰਮ ਹੈ। ਅੰਦਰਲਾ ਮੇਨ ਔਨ ਕਰੇਗਾ, ਸਾਰੀ ਰਾਤ ਦਾ ਰਿਸਕ ਹੈਗਾ, ਕੋਈ ਸ਼ਾਰਟ ਸਰਕਟ ਹੋ ਜਾਏ, ਕੁਝ ਹੋ ਜਾਏ, ਦੁਕਾਨ ਨੂੰ ਅੱਗ ਲੱਗ ਜਾਏ। ਇਸ ਕਰਕੇ ਡਰਦੇ ਕੈਮਰੇ ਜਿਹੜੇ ਨੇ ਉਹ ਰਾਤੀ ਬਾਹਰ ਨਹੀਂ ਲਾਉਂਦੇ, ਕਿਉਂਕਿ ਅੰਦਰੋਂ ਮੇਨ ਔਨ ਛੱਡ ਕੇ ਜਾਣੇ ਪੈਂਦੇ ਨੇ। ਕੱਲ੍ਹ ਨੂੰ ਕੋਈ ਸ਼ਰਾਰਤ ਹੀ ਕਰਦੇ ਮੇਨ ਦੇ ਨਾਲ। ਇਹ ਬਾਹਰ ਲੱਗੀਆਂ ਚੀਜ਼ਾਂ ਤਾਂ ਛੱਡਦੇ ਨਹੀਂ ਪਏ, ਮੇਨ ਔਨ ਹੈ, ਕੋਈ ਸ਼ਰਾਰਤ ਕਰਦੇ, ਕੋਈ ਸ਼ਾਰਟ ਸਰਕਟ ਕਰਦੇ, ਕੌਣ ਜ਼ਿੰਮੇਵਾਰ ਹੈ ਜੀ?
ਠੀਕ ਹੈ।
ਸਰਬਜੀਤ ਸਿੰਘ ਜੀ, ਇਸ ਬਾਜ਼ਾਰ 'ਚ ਟੈਲੀਫੋਨ ਬਣੀ ਜਾ ਰਿਹਾ ਵਾ।
ਕਿਹੜੇ ਬਾਜ਼ਾਰ 'ਚ?
ਜੇ ਅੱਗੇ ਸੁਣੀਦਾ ਸੀ ਬਿਹਾਰ ਚੋਰੀਆਂ ਹੁੰਦੀਆਂ ਜੀ, ਡਕੈਤੀਆਂ ਹੁੰਦੀਆਂ, ਇੱਥੇ ਵੀ ਸ਼ਰੇਆਮ ਹੋਣ ਲੱਗ ਪਈਆਂ ਵਾ। ਆਪ ਬੰਦਾ ਕਿੱਥੇ ਸੇਫ ਹੈਗਾ, ਦੱਸੋ ਸਾਨੂੰ ਤੁਸੀਂ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਡੇ ਬਾਜ਼ਾਰ ਗਸ਼ਤ ਲਾਈ ਜਾਵੇ, ਰਾਤ ਨੂੰ ਸਾਡਾ ਪੂਰਾ ਪਹਿਰਾ ਲੱਗੇ। ਹੁਣ ਅਸੀਂ ਦੇਖੋ ਰਾਤੀ ਸਾਰੀ ਕੰਮ ਕਾਰ ਕਰਕੇ ਰਾਤੀ ਮੰਜੇ ਜਾਂ ਬਾਹਰ ਡਾਲੀ ਜਾਵੇ, ਦੁਕਾਨਾਂ ਦੇ ਬਾਹਰ ਆ ਕੇ ਆਪਣੀ ਸੇਫਟੀ ਆਪ ਕਰੀਏ ਅਸੀਂ।
ਕਿੰਨਾ
ਭਾਜੀ ਉਹ ਲੱਖ, ਸਵਾ ਲੱਖ, 1.5 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਰਿਆਂ ਦਾ ਇਕੱਠਾ ਹੋ ਗਏ।
ਕਿੰਨੇ ਏਸੀ?
ਅੰਦਾਜ਼ਾ ਨਹੀਂ ਆਇਆ?
7 ਤੋਂ 8 ਏਸੀ ਲੱਥੇ ਨੇ, ਇਹਦਾ ਨੁਕਸਾਨ ਹੋਇਆ ਵਾ।
ਪਰ ਇਹ ਭੀੜ ਭਾੜ ਵਾਲਾ ਬਾਜ਼ਾਰ ਆ ਫਿਰ।
ਜੀ ਦੇਖੋ ਜੀ, ਪੂਰਾ ਬਾਜ਼ਾਰ ਚੱਲਦਾ ਵਾ, ਰਾਤੀ 12:30 ਵਜੇ ਤੱਕ ਖਾਣ ਪੀਣ ਲੱਗਾ ਰਹਿੰਦਾ ਇੱਥੇ ਸਾਡੇ ਬਾਜ਼ਾਰ ਦੇ ਵਿੱਚ ਤੇ ਸਵੇਰੇ 4 ਵਜੇ ਲੰਗਰ ਫਿਰ ਸ਼ੁਰੂ ਹੋ ਜਾਂਦਾ ਵਾ। ਲੇਕਿਨ ਫਿਰ ਵੀ ਚੋਰੀਆਂ ਕਰਨ ਵਾਲੇ ਇੰਨੇ ਹੌਸਲੇ ਨੇ ਕਿ ਰਾਤ ਨੂੰ ਇੰਨਾ ਸਮਾਨ ਲਾ ਕੇ ਇਕੱਠਾ ਕਰਨਾ, ਲੈ ਕੇ ਗਏ ਨੇ ਕਿਸੇ ਤਰੀਕੇ। ਮਤਲਬ ਕਾਨੂੰਨ ਨੂੰ ਉਹਨਾਂ ਨੇ ਬਿਲਕੁਲ ਛਿੱਕੇ ਟੰਗਿਆ ਜੀ ਉਹਨਾਂ ਨੇ।
ਮੰਗ ਕਰਦੇ?
ਸਾਡੀ ਮੰਗ ਇਹੋ ਹੀ ਹੈ, ਸਾਡੀ ਸੇਫਟੀ ਕੀਤੀ ਜਾਵੇ। ਪ੍ਰਸ਼ਾਸਨ ਨੂੰ ਤਾਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਆਪਣੇ ਰਾਤ ਨੂੰ ਕੋਈ ਦੁਕਾਨਾਂ ਤਾਲੇ ਟੁੱਟ ਗਏ, ਕੁਛ ਹੋ ਜਾਏਗਾ, ਕੌਣ ਜ਼ਿੰਮੇਵਾਰ ਹੋਏਗਾ ਇਸ ਚੀਜ਼ ਦਾ?
ਮੇਰਾ ਨਾਮ ਸੰਦੀਪ ਗਿੱਲ ਹੈ ਜੀ।
ਹਾਂਜੀ।
ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਦਾ ਵਾਈਸ ਪ੍ਰੈਜ਼ੀਡੈਂਟ ਆ।
ਕੀ ਮਾਮਲਾ?
ਮਾਮਲਾ ਹੈ ਜੀ, ਇੱਥੇ ਦੁਕਾਨਦਾਰ ਸਾਰੇ ਰਾਤ ਨੂੰ ਦੁਕਾਨਾਂ ਵਧਾ ਕੇ ਆਪਣੇ ਘਰ ਗਏ ਨੇ ਤੇ 2-3 ਦਿਨ ਬਾਰਿਸ਼ ਪੈਂਦੀ ਰਹੀ ਤੇ ਉਹਨਾਂ ਨੇ ਏਸੀ ਉਸੀ ਔਨ ਨਹੀਂ ਕੀਤੇ ਤੇ ਜਦੋਂ ਏਸੀ ਔਨ ਕੀਤੇ ਕੱਲ੍ਹ ਤੇ ਪਾਈਪਾਂ ਹੀ ਸਾਰੀਆਂ ਲੱਥੀਆਂ ਦੀਆਂ ਸੀ। ਉਹ ਦੇਖੋ ਤੁਸੀਂ ਉੱਪਰ ਕੈਮਰਾ ਉੱਧਰ ਘੁਮਾਓ, ਦੋ ਮੰਜ਼ਿਲਾਂ ਉੱਪਰ ਹੈਗੀ ਹੈ ਇਹ ਦੇਖੋ, ਇਹ ਲੱਗੀ ਉੱਥੇ ਪਿੱਛੇ, ਉੱਥੋਂ ਪਾਈਪਾਂ ਲਾਹ ਕੇ ਲੈ ਗਏ ਆ।
ਉਹਨਾਂ ਦੇ ਨਾਲ ਗੈਂਗ ਪੂਰੀ ਹੈਗੀ ਜੇ ਤੇ ਔਰ ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਗਾ, ਪ੍ਰਸ਼ਾਸਨ ਸੁੱਤਾ ਪਿਆ ਵਾ।
ਕਿਹਦੇ ਨਲਾਇਕੀ ਸਮਝਦੇ ਹੋ ਜੀ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ।
ਕਿੰਨੇ ਕੁ ਏਸੀਆਂ ਦੀ ਚੋਰੀ ਹੋਈ ਸਰ?
8 ਤੋਂ 7 ਤੋਂ 8 ਏਸੀਆਂ ਦੀ ਚੋਰੀ ਹੋਈ ਹੈ ਜੀ।
ਕਿੰਨਾ ਨੁਕਸਾਨ ਹੋ ਗਿਆ?
ਇਹ ਨੁਕਸਾਨ ਲੱਖ ਰੁਪਏ ਦੇ ਕਰੀਬ ਕਰੀਬ ਤੇ ਹੈਗਾ ਹੀ ਜੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਪ੍ਰਸ਼ਾਸਨ ਕੋਲ ਕਰਦੇ ਹਾਂ ਵੀ ਇੱਥੇ ਗਸ਼ਤ ਲਾਈ ਜਾਵੇ ਇੱਥੇ ਰਾਤ ਨੂੰ, ਤਾਂ ਕਿਉਂਕਿ ਅਸੀਂ ਆਪ ਤੇ ਚੌਂਕੀਦਾਰੀ ਕਰ ਨਹੀਂ ਸਕਦੇ ਦੁਕਾਨਾਂ ਤੋਂ ਬਾਅਦ, ਤੇ ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੀ ਨੀਂਦ 'ਚ ਜਾਗੋ ਤੇ ਧਿਆਨ ਦਿਓ ਇੱਧਰ ਵੀ।
ਇਹ ਦੁਕਾਨਦਾਰਾਂ ਨੇ ਦਰਖਾਸਤ ਦਿੱਤੀ ਹੈ ਜੀ ਵੀ ਇੱਥੇ ਇਹਨਾਂ ਦੇ ਯੂਨਿਟ ਦੇ ਜਿਹੜੇ ਹੈਗੇ ਨੇ ਤਾਰਾਂ ਲਾਹ ਕੇ ਕੋਈ ਲੈ ਗਏ ਨੇ। ਉਹਦੇ ਸੰਬੰਧੀ ਮੈਂ ਮੌਕਾ ਵੇਖ ਲਿਆ, ਇਸ ਸੰਬੰਧੀ ਐਸਐਚਓ ਸਾਹਿਬ ਨੂੰ ਜਾਣੂ ਕਰਵਾ ਦਿੰਦੇ, ਬਣਦੀ ਕਾਰਵਾਈ ਅਮਲ ਲਿਆਂਦੀ ਜੀ।
ਕਿਹੜਾ ਏਰੀਆ ਭਾਜੀ ਇਹ?
ਇਹ ਜੀ ਜਿਹੜਾ ਹੈਗਾ ਵਾ ਇਹਨਾਂ ਦਾ ਕਰਮੋ ਡਿਊਟੀ ਹੈ, ਇੱਥੇ ਦੁਕਾਨਦਾਰਾਂ ਨੇ ਦਿੱਤੀ ਹੈ ਦਰਖਾਸਤ ਵੀ ਇਹਦੇ ਵਿੱਚ ਏਸੀ ਦੇ ਯੂਨਿਟ ਨੇ ਉਹਨਾਂ ਦੀਆਂ, ਏਸੀ ਦੇ ਯੂਨਿਟ ਨਹੀਂ ਲਾਏ ਜੀ, ਉਹਨਾਂ ਦੀਆਂ ਕਾਪਰ ਵਾਇਰ ਤੇ ਜਿਹੜੀ ਹੈਗੀ ਦੂਸਰੀ ਵਾਇਰ ਉਹ ਲਾਹ ਕੇ ਲੈ ਕੇ ਗਏ।
ਏਸੀ ਦੇ ਯੂਨਿਟ ਹੈ? ਇਹ ਕੀ ਜਾਂਚ ਪੜਤਾਲ ਦੀ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਜੀ ਅਸੀਂ ਮੌਕਾ ਵੇਖ ਲਿਆ ਤੇ FIR ਦਰਜ ਕਰਕੇ ਅਗਲੀ ਕਾਰਵਾਈ ਲਿਆ।
ਮਿਹਰਬਾਨੀ।